ਸਿਰਫ ਤੇ ਸਿਰਫ ਤੁਹਾਨੂੰ ਮਾਰਕੀਟ 'ਚ ਮਿਲਣਾ ਜੀ ਢਾਈ ਸੌ ਰੁਪਏ ਦਾ। ਤੁਸੀਂ ਸਾਡੇ ਕੋਲ ਪਚਾਸੀ ਰੁਪਏ ਦਾ ਲੈ ਕੇ ਜਾਓ, ਸ਼ੁਰੂ ਹੋ ਗਏ ਕਢਾਈਆਂ ਵਾਲੇ ਵੀ ਲੈ ਕੇ ਜਾ ਸਕਦੇ ਹੋ। ਸਿਰਫ ਤੇ ਸਿਰਫ ਇੱਕ ਸੌ ਪਚੱਤਰ ਰੁਪਏ ਦਾ ਸੂਟ ਦੁਪੱਟਾ, ਇੱਕ ਸੌ ਤੇ ਪੈਂਹਠ ਰੁਪਏ ਦਾ ਸੂਟ ਦੁਪੱਟਾ। ਸੂਟ ਤੁਹਾਨੂੰ ਲੱਗੇਗਾ ਦੋ ਸੌ ਪੰਜਾਹ ਰੁਪਏ ਦਾ, ਦੋ ਸੌ ਦਸ ਰੁਪਏ ਦਾ।
ਇਹ ਦੋ
ਲੋ ਜੀ, ਕੱਪੜੇ ਦਾ ਕੰਮ ਇੱਕ ਬਹੁਤ ਵਧੀਆ ਕੰਮ ਹੈ ਜਿਹੜਾ ਬਾਰਾਂ ਮਹੀਨੇ ਚੱਲਦਾ ਹੈ। ਲੇਕਿਨ ਦੁਕਾਨਦਾਰਾਂ ਕੋਲ ਲੈਣ ਜਾਂਦੇ ਹੋ, ਦੁਕਾਨਦਾਰ ਤੁਹਾਨੂੰ ਦਿੰਦੇ ਆ ਕੱਪੜਾ ਬਹੁਤ ਮਹਿੰਗਾ, ਜਦ ਕਿ ਕੱਪੜਾ ਮਹਿੰਗਾ ਹੈਗਾ ਨਹੀਂ। ਕੱਪੜਾ ਬਹੁਤ ਸਸਤਾ ਫੈਕਟਰੀਆਂ ਤੋਂ ਮਿਲਦਾ ਹੈ। ਤੁਸੀਂ ਫੈਕਟਰੀ ਤੇ ਆਓਗੇ, ਤੁਹਾਨੂੰ ਕੱਪੜਾ ਇੰਨਾ ਕੁ ਸਸਤਾ ਮਿਲੇਗਾ, ਤੁਸੀਂ ਰੇਟ ਸੁਣ ਕੇ ਹੈਰਾਨ ਹੋ ਜਾਓਗੇ। ਸੋ ਤੁਸੀਂ ਕੱਪੜਾ ਖਰੀਦਣਾ ਸਿਰਫ ਫੈਕਟਰੀ ਤੋਂ, ਦੁਕਾਨਾਂ ਤੋਂ ਨਹੀਂ। ਦੁਕਾਨਦਾਰ ਤੁਹਾਨੂੰ ਡਬਲ ਟ੍ਰਿਪਲ ਲਾ ਕੇ ਰੇਟ ਦਿੰਦੇ ਆ। ਸੋ ਤੁਹਾਨੂੰ ਕੁਝ ਡਿਜ਼ਾਈਨ ਦਿਖਾਣਾ ਜਿੱਥੋਂ ਤੁਹਾਨੂੰ ਪਤਾ ਚੱਲੇਗਾ ਕਿ ਕੱਪੜੇ ਦਾ ਕੰਮ ਇੱਕ ਬਹੁਤ ਵਧੀਆ ਕੰਮ ਹੈ ਔਰ ਜਿਹੜੇ ਸੂਟ ਹੈ ਉਹਨਾਂ ਦੇ ਰੇਟ ਕਿੰਨੇ ਕੁ ਘੱਟ ਹੈ। ਤੁਸੀਂ ਇਹ ਦੇਖ ਲਓ ਸਾਡੀ ਫੈਕਟਰੀ, ਜਿੱਥੇ ਹਜ਼ਾਰਾਂ ਦੀ ਤਾਦਾਦ 'ਚ ਤੁਹਾਨੂੰ ਸੂਟ ਦੇਖਣ ਨੂੰ ਮਿਲਣਗੇ। ਕੁਝ ਵੈਰਾਈਟੀ ਵੀ ਤੁਹਾਨੂੰ ਦਿਖਾਵਾਂਗੇ। ਚਲੋ ਤੁਹਾਡੇ ਨਾਲ ਚੱਲਦੇ ਹਾਂ। ਵੀਡੀਓ ਚੰਗੀ ਲੱਗੇ ਤਾਂ ਸ਼ੇਅਰ ਤੇ ਲਾਈਕ ਜ਼ਰੂਰ ਕਰਿਓ, ਵੀਡੀਓ ਲਾਈਕ ਜ਼ਰੂਰ ਕਰਿਓ ਜੇ ਤੁਹਾਨੂੰ ਰੇਟ ਪਸੰਦ ਆਣਗੇ। ਜੇ ਵੇਚਣ ਵਾਸਤੇ ਕੱਪੜਾ ਲੈਣਾ ਤਾਂ ਤੁਸੀਂ ਆਣਾ Puran Chand and company store ਤੇ। ਵੀਡੀਓ ਚੰਗੀ ਲੱਗੇ ਤਾਂ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਆ ਲਓ ਜੀ, ਪ੍ਰਿੰਟਡ ਸੂਟ, ਰਿੰਕਲ ਕ੍ਰਸ਼ ਦਾ ਪ੍ਰਿੰਟਡ ਸੂਟ ਹੈ ਜੀ। ਰਿੰਕਲ ਕ੍ਰਸ਼ ਦਾ ਪ੍ਰਿੰਟਡ ਸੂਟ ਚੈੱਕ ਕਰ ਲਓ ਜੀ। ਇਹ ਤੁਹਾਨੂੰ ਸੂਟ ਮਾਰਕੀਟ 'ਚ ਮਿਲੇਗਾ ਜੀ ਰਿਟੇਲ ਦੇ ਵਿੱਚ ਢਾਈ ਸੌ ਰੁਪਏ ਦਾ। ਕਿਸੇ ਦੁਕਾਨਦਾਰ ਕੋਲ ਲੈਣ ਜਾਓਗੇ, ਤੁਹਾਨੂੰ ਦੇਗਾ ਜੀ ਡੇਢ ਸੌ ਰੁਪਏ ਦਾ ਸੂਟ। ਸਾਡੇ ਕੋਲ ਤੁਹਾਨੂੰ ਮਿਲੇਗਾ ਸਿਰਫ ਤੇ ਸਿਰਫ ਸਿਰਫ ਤੇ ਸਿਰਫ ਪਚਾਸੀ ਰੁਪਏ ਦਾ ਸੂਟ।
ਪਚਾਸੀ ਰੁਪਏ ਦਾ ਸੂਟ ਭਾਜੀ।
ਭਾਜੀ, ਪਚਾਸੀ ਰੁਪਏ ਦਾ ਸੂਟ ਚੈੱਕ ਕਰੋ। ਵੇਚਣ ਵਾਸਤੇ ਕੱਪੜਾ ਲੈਣਾ, ਸੰਪਰਕ ਕਰੋ। ਪਚਾਸੀ ਰੁਪਏ ਦਾ ਸੂਟ,
ਭਾਈ ਤੁਸੀਂ ਸੂਟ ਦੇ ਰਹੇ ਤੇ ਤਾਂ ਰੁਮਾਲ ਵੀ ਨਹੀਂ ਆਂਦਾ ਪਚਾਸੀ ਰੁਪਏ ਦਾ ਜੀ।
ਪਚਾਸੀ ਰੁਪਏ ਦਾ ਸੂਟ ਮਿਲੇਗਾ ਜੀ ਸਿਰਫ ਪਚਾਸੀ, ਪਚਾਸੀ ਰੁਪਏ ਦਾ ਸੂਟ ਚੈੱਕ ਕਰ ਲਓ ਜੀ। ਰੰਗ ਬਹੁਤ, ਡਿਜ਼ਾਈਨ ਬਹੁਤ ਮਿਲ ਜਾਣਗੇ ਪਚਾਸੀ ਪਚਾਸੀ ਰੁਪਏ ਦੇ ਵਿੱਚ। ਪਚਾਸੀ ਪਚਾਸੀ ਰੁਪਏ ਦੇ ਵਿੱਚ ਤੁਸੀਂ ਚੈੱਕ ਕਰ ਲਓ, ਬਹੁਤ ਸੋਹਣੇ ਸੋਹਣੇ ਡਿਜ਼ਾਈਨ, ਸੋਹਣੇ ਸੋਹਣੇ ਸੂਟ ਸਿਰਫ ਪਚਾਸੀ ਰੁਪਏ ਦੇ ਵਿੱਚ। ਹੁਣ ਆਹ ਸੂਟ ਤੁਹਾਨੂੰ ਮਾਰਕੀਟ 'ਚ ਮਿਲਣਾ ਜੀ ਢਾਈ ਸੌ ਰੁਪਏ ਦਾ। ਤੁਸੀਂ ਸਾਡੇ ਕੋਲ ਪਚਾਸੀ ਰੁਪਏ ਦਾ ਲੈ ਕੇ ਜਾਓ, ਇਹਨੂੰ ਡੇਢ ਸੌ ਦਾ ਵੇਚੋ, ਤਾਂ ਤਕਰੀਬਨ ਤਕਰੀਬਨ ਡਬਲ ਮੁਨਾਫਾ ਹੋ ਗਿਆ ਤੁਹਾਡਾ। ਨੈਕਸਟ ਆਰਟੀਕਲ ਤੁਹਾਨੂੰ ਦਿਖਾਉਂਦੇ ਆ ਜੀ ਹੁਣ ਇਸ ਤੋਂ ਬਾਅਦ। ਆ ਚੈੱਕ ਕਰੋ ਜੀ। ਲੋ ਜੀ, ਕਢਾਈਆਂ ਵਾਲੇ ਸੂਟ, ਜਿੱਦਾਂ ਕਿ ਹੁਣ ਵਿਆਹ ਸ਼ਾਦੀ ਸ਼ੁਰੂ ਹੋ ਗਏ, ਕਢਾਈਆਂ ਵਾਲੇ ਵੀ ਲੈ ਕੇ ਜਾ ਸਕਦੇ ਹੋ। ਲੋ ਜੀ, ਕਢਾਈਆਂ ਵਾਲੇ ਸੂਟ, ਪੂਰਾ ਜਾਲ ਨਾਲ ਦੁਪੱਟਾ, ਪੂਰਾ ਜਾਲ ਨਾਲ ਦੁਪੱਟਾ। ਵੀਡੀਓ ਚੰਗੀ ਲੱਗੇ ਤਾਂ ਸ਼ੇਅਰ ਜ਼ਰੂਰ ਕਰ ਦਿਓ ਔਰ ਵੀਡੀਓ ਨੂੰ ਲਾਈਕ ਜ਼ਰੂਰ ਕਰਿਓ। ਪੂਰੇ ਜਾਲ ਆ, ਦੇਖੋ ਜੀ, ਸੂਟ ਦਾ ਪੂਰਾ ਜਾਲ ਆ ਗਿਆ ਜੀ। ਆ ਆ ਗਿਆ ਜੀ ਨਾਲ ਦੁਪੱਟਾ, ਨਾਲ ਆ ਗਏ ਜੀ ਚਾਰ ਰੰਗ। ਸੂਟ ਵਿਕਦਾ ਜੀ ਚਾਰ ਸੌ ਸਾਢੇ ਚਾਰ ਸੌ ਰੁਪਏ ਦਾ। ਆਪਾਂ ਤੁਹਾਨੂੰ ਸੂਟ ਦੇਣਾ ਜੀ ਸਿਰਫ ਤੇ ਸਿਰਫ ਇੱਕ ਸੌ ਪਚੱਤਰ ਰੁਪਏ ਦਾ ਸੂਟ ਦੁਪੱਟਾ, ਇੱਕ ਸੌ ਪਚੱਤਰ ਰੁਪਏ ਦਾ ਸੂਟ ਦੁਪੱਟਾ, ਇੱਕ ਸੌ ਪਚੱਤਰ ਰੁਪਏ ਦਾ।
ਦੁਪੱਟੇ ਨਾਲ ਇੱਕ ਸੌ ਪਚੱਤਰ ਰੁਪਏ ਦਾ ਭਾਜੀ।
ਤੇ ਡਿਜ਼ਾਈਨ ਮਿਲ ਜਾਣਗੇ ਅੱਠ ਤੋਂ ਦਸ ਡਿਜ਼ਾਈਨ, ਇੱਕ ਸੌ ਪਚੱਤਰ ਰੁਪਏ ਦਾ ਸੂਟ ਨਾਲ ਦੁਪੱਟਾ ਜੀ।
ਨੈਕਸਟ ਚੈੱਕ ਕਰ ਲਓ ਜੀ ਪ੍ਰਿੰਟ ਸੂਟ। ਬਹੁਤ ਹਾਲੇ ਮੈਂ ਤੁਹਾਨੂੰ ਅੱਜ ਪਹਿਲੀ ਵੀਡੀਓ ਹੈ, ਲਿਮਟਿਡ ਆਰਟੀਕਲ ਦਿਖਾਣੇ ਆ, ਤੁਸੀਂ ਵਿਜ਼ਿਟ ਕਰੋ। ਆ ਦੇਖੋ ਜੀ, ਆਏਗੀ ਜੀ ਸ਼ਰਟ, ਨਾਲ ਮੇਰੇ ਹੱਥ 'ਚ ਆ ਦੇਖੋ ਜੀ ਲਾਈਨਿੰਗ ਵਾਲੀ ਸਲਵਾਰ, ਆ ਡਿਜ਼ਾਈਨਰ ਸ਼ਰਟ, ਨਾਲ ਕਾਟਨ ਦਾ ਦੁਪੱਟਾ। ਸੂਟ ਮਾਰਕੀਟ 'ਚ ਵਿਕਦਾ ਹੈ ਜੀ ਸਾਢੇ ਚਾਰ ਸੌ ਚਾਰ ਸੌ ਰੁਪਏ ਦਾ, ਲੇਕਿਨ ਸਾਡਾ ਫੈਕਟਰੀ ਦਾ ਰੇਟ ਕੀ ਹੈ, ਤੁਸੀਂ ਸੁਣ ਕੇ ਹੈਰਾਨ ਹੋ ਜਾਣਾ।
ਕੀ ਰੇਟ ਰਹਿਣ ਵਾਲਾ ਜੀ ਆਪਣਾ?
ਭਾਜੀ ਮੈਂ ਹੈਰਾਨ ਕਰ ਦੇਣਾ, ਰੇਟ ਇਹੋ ਜਿਹਾ ਦੱਸ ਦੇਣਾ ਤੁਹਾਨੂੰ।
ਦੱਸੋ ਫਿਰ ਭਾਈ।
ਇੱਕ ਵਾਰੀ ਕੈਮਰਾ ਸੂਟ ਤੇ ਮਾਰ ਦਿਓ, ਡਿਜ਼ਾਈਨ ਮਿਲ ਜਾਣਗੇ ਪੰਜ ਤੋਂ ਛੇ ਸੂਟ। ਆ ਦੁਪੱਟਾ ਆ ਗਿਆ, ਨਾਲ ਸ਼ਰਟ ਆ ਗਈ, ਟਾਈ ਬਟਨ ਦਾ ਕੰਮ ਆ ਗਿਆ, ਨਾਲ ਨਾਲ ਸਲਵਾਰ ਆ ਗਈ। ਕਾਟਨ ਦਾ ਸੂਟ ਦੁਪੱਟਾ ਜੀ, ਮਾਰਕੀਟ 'ਚ ਵਿਕਦਾ ਚਾਰ ਸੌ ਸਾਢੇ ਚਾਰ ਸੌ ਦਾ, ਤੁਹਾਨੂੰ ਸਾਡੇ ਕੋਲੋਂ ਮਿਲੇਗਾ ਜੀ ਸਿਰਫ ਤੇ ਸਿਰਫ ਇੱਕ ਸੌ ਤੇ ਪੈਂਹਠ ਰੁਪਏ ਦਾ ਸੂਟ ਦੁਪੱਟਾ।
ਦੁਪੱਟੇ ਨਾਲ ਭਾਈ ਪ੍ਰਿੰਟ ਸੂਟ ਇੱਕ ਸੌ ਪੈਂਹਠ ਰੁਪਏ ਦਾ।
ਇੱਕ ਸੌ ਪੈਂਹਠ ਰੁਪਏ ਦਾ ਸੂਟ ਦੁਪੱਟਾ। ਡਿਜ਼ਾਈਨ ਪੰਜ ਛੇ ਹੋਰ ਮਿਲ ਜਾਣਗੇ ਜੀ, ਮੈਂ ਇੱਕ ਇੱਕ ਦਿਖਾ ਰਿਹਾ ਜੀ ਤੁਹਾਨੂੰ।
ਦਿਖਾਓ।
ਲੋ ਜੀ, ਸਾਰੀ ਫਰੰਟ ਤੇ ਕਢਾਈ, ਬੁਟੀਕ ਦਾ ਪੀਸ। ਹੁਣ ਬੁਟੀਕਾਂ ਦੇ ਪੀਸ ਮਿਲਦੇ ਆ ਜੀ ਪੰਦਰਾਂ ਪੰਦਰਾਂ ਸੌ ਬਾਰਾਂ ਬਾਰਾਂ ਸੌ ਦੇ। ਆ ਸਾਰਾ ਗਲੇ ਤੇ ਵਰਕ, ਸਾਰਾ ਗਲੇ ਤੇ ਵਰਕ ਆਏਗਾ, ਨਾਲ ਆਏਗਾ ਜੀ ਦੁਪੱਟਾ, ਦੁਪੱਟੇ ਤੇ ਲੱਗੀ ਹੋਏਗੀ ਜੀ ਬਨਾਰਸੀ ਲੈਸ। ਚੈੱਕ ਕਰ ਲਓ ਜੀ, ਦੁਪੱਟੇ ਤੇ ਬਨਾਰਸੀ ਲੈਸ ਲੱਗੀ ਹੋਏਗੀ। ਸੂਟ ਬਹੁਤ ਸੋਹਣਾ ਹੈ, ਰੰਗ ਆਣਗੇ ਜੀ ਚਾਰ, ਡਿਜ਼ਾਈਨ ਮਿਲ ਜਾਣਗੇ ਜੀ ਛੇ। ਇੱਕ ਵਾਰੀ ਜ਼ੂਮ ਕਰਕੇ ਦਿਖਾ ਦਿਓ ਸੂਟ ਤੇ ਬੁਟੀਕ ਦਾ ਪੀਸ, ਕਿਉਂਕਿ ਮੈਂ ਜਦ ਰੇਟ ਦੱਸਣਾ ਹੈ ਤਾਂ ਰੇਟ ਨੇ ਤੁਹਾਨੂੰ ਹੈਰਾਨ ਕਰ ਦੇਣਾ ਜੀ। ਆ ਗਿਆ ਜੀ, ਹੁਣ ਸੂਟ ਦਾ ਰੇਟ ਦੱਸੀਏ।
ਪੰਜ ਸੌ ਪੰਜਾਹ ਰੁਪਏ ਭਾਜੀ।
ਬਿਲਕੁਲ ਨਹੀਂ ਜੀ, ਇਹ ਫੈਕਟਰੀ ਦੇ ਰੇਟ ਨਹੀਂ ਹੁੰਦੇ ਇੰਨੇ ਮਹਿੰਗੇ, ਇੰਨੇ ਮਹਿੰਗੇ ਤਾਂ ਦੁਕਾਨਦਾਰ ਵੇਚਦੇ ਆ। ਤੁਸੀਂ ਪੰਜ ਸੌ ਛੇ ਸੌ ਦਾ ਵੇਚ ਸਕਦੇ ਹੋ, ਸੂਟ ਤੁਹਾਨੂੰ ਲੱਗੇਗਾ ਦੋ ਸੌ ਪੰਜਾਹ ਰੁਪਏ ਦਾ।
ਇਹ ਦੋ ਸੌ ਪੰਜਾਹ ਰੁਪਏ ਦਾ ਸੂਟ ਭਾਜੀ।
ਦੋ ਸੌ ਪੰਜਾਹ ਰੁਪਏ ਦਾ ਸੂਟ ਇੱਕ ਡਿਜ਼ਾਈਨ, ਦੋ ਸੌ ਪੰਜਾਹ ਰੁਪਏ ਦਾ। ਆ ਲਓ ਜੀ ਦੂਸਰਾ ਡਿਜ਼ਾਈਨ ਚੈੱਕ ਕਰੋ ਜੀ, ਫਿਓਨਾ ਕਪੜਾ, ਗਲੇ ਤੇ ਵਰਕ, ਨਾਲ ਰੰਗ, ਦੋ ਸੌ ਪੰਜਾਹ ਦੀ ਰੇਂਜ, ਦੋ ਸੌ ਪੰਜਾਹ ਪੰਜਾਹ ਰੁਪਏ ਦੀ ਰੇਂਜ ਜੀ, ਚੈੱਕ ਕਰ ਲਓ ਜੀ। ਠੀਕ ਹੈ ਜੀ, ਹੁਣ ਤੁਹਾਨੂੰ ਦਿਖਾਣਾ ਜੀ ਆਪਾਂ ਗਲੇਸ ਕਾਟਨ। ਗਲੇਸ ਕਾਟਨ ਦਾ ਸੂਟ ਮਾਰਕੀਟ 'ਚ ਸੋਨੂ ਜੀ ਕਿੰਨੇ ਦਾ ਵਿਕਦਾ ਹੈ?
ਛੇ ਸੌ ਪੰਜਾਹ, ਸੱਤ ਸੌ ਪੰਜਾਹ ਇਦਾਂ ਵਿਕਦਾ ਜੀ।
ਬਿਲਕੁਲ ਠੀਕ। ਆ ਆ ਗਿਆ ਜੀ ਸਾਰਾ ਗਲੇਸ ਕਾਟਨ ਤੁਹਾਨੂੰ ਦਿਖਾਉਂਦੇ ਆ। ਆ ਬੁਟੀਕ ਦਾ ਪੀਸ ਹੈ ਜੀ, ਨਾਲ ਆਏਗਾ ਜੀ ਦੁਪੱਟਾ, ਨਾਲ ਆ ਗਏ ਜੀ ਚਾਰ ਰੰਗ। ਗਲੇਸ ਕਾਟਨ ਦਾ ਤੁਹਾਨੂੰ ਪੀਸ ਦੇ ਦਾਂਗੇ ਜੀ ਸੂਟ ਦੁਪੱਟਾ ਦੋ ਸੌ ਦਸ ਰੁਪਏ ਦਾ, ਦੋ ਸੌ ਦਸ ਰੁਪਏ ਦਾ।
ਇਹ ਦੋ ਸੌ ਦਸ ਰੁਪਏ ਦਾ ਜੀ।
ਵੀਡੀਓ ਚੰਗੀ ਲੱਗੇ ਤਾਂ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਗਰੁੱਪਾਂ 'ਚ ਸ਼ੇਅਰ ਕਰੋ, ਪੇਜ ਨੂੰ ਫੋਲੋ ਕਰ ਲਓ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਜੇ ਰੋਜ਼ ਇਹੋ ਜਿਹੀ ਧਮਾਕੇਦਾਰ ਵੀਡੀਓ ਦੇਖਣੀ ਹੈ ਤੇ ਰੋਜ਼ ਇਹੋ ਜਿਹੇ ਰੇਟ ਤੁਸੀਂ ਜਾਣਨਾ ਚਾਹੁੰਦੇ ਹੋ ਘਰ ਬੈਠੇ ਕਿਹੜੇ ਸੂਟ ਦਾ ਕੀ ਰੇਟ ਹੈ, ਤੇ ਸਾਡੇ ਪੇਜ ਨੂੰ ਸਬਸਕ੍ਰਾਈਬ ਕਰ ਲਓ ਤੇ ਬੈਲ ਆਈਕਨ ਦਾ ਬਟਨ ਦਬਾ ਦਿਓ ਤਾਂ ਕਿ ਤੁਹਾਨੂੰ ਰੋਜ਼ ਸਾਡੀ ਵੀਡੀਓ ਆ ਸਕੇ। ਗਲੇਸ ਕਾਟਨ ਦਾ ਸੂਟ ਦੁਪੱਟਾ ਸਿਰਫ ਦੋ ਸੌ ਦਸ ਰੁਪਏ ਦਾ, ਚੈੱਕ ਕਰ ਲਓ ਜੀ। ਵੈਰਾਈਟੀ ਹੋਰ ਵੀ ਬਹੁਤ ਹੈ, ਸਟੋਰ ਸਾਰਾ ਭਰਿਆ ਪਿਆ ਮਾਲ ਦੇ ਨਾਲ। ਸੋ ਕੱਲ ਇੱਕ ਨਵੀਂ ਵੀਡੀਓ ਪਾਵਾਂਗੇ। ਸੋ ਜਿਹੜੇ ਭੈਣਾਂ ਭਰਾਵਾਂ ਨੇ ਵੇਚਣ ਵਾਸਤੇ ਕੱਪੜਾ ਲੈਣਾ ਹੈ, ਜਲਦੀ ਤੋਂ ਜਲਦੀ ਵਿਜ਼ਿਟ ਕਰ ਲਓ। ਸਕਰੀਨ ਤੇ ਨੰਬਰ ਚੱਲ ਰਿਹਾ, ਕੋਈ ਜਾਣਕਾਰੀ ਲੈਣੀ ਹੈ, ਐਡਰੈਸ ਪੁੱਛਣਾ ਹੈ ਜਾਂ ਲੋਕੇਸ਼ਨ ਮੰਗਵਾਉਣੀ ਹੈ, ਤੁਸੀਂ ਮੰਗਵਾ ਸਕਦੇ ਹੋ ਜੀ। ਸਟੋਰ ਪੈਂਦਾ ਲੁਧਿਆਣੇ, ਫੀਲਡਗੰਜ, ਗੁਰਦੁਆਰਾ ਦੁੱਖ ਨਿਵਾਰਨ ਕੋਲ। ਧੰਨਵਾਦ।